ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ channel H K Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਸਬਜ਼ੀ, ਜਿਸ ਨੂੰ ਖਾਣ ਦੇ ਲਈ ਕਈ ਤਰ੍ਹਾਂ ਦੇ ਮੂੰਹ ਬਣਾਏ ਜਾਂਦੇ ਕਿ ਅਸੀਂ ਨਹੀਂ ਖਾਣੀ ਹੈ ਤੇ ਨਾ ਹੀ ਸਾਨੂੰ ਇਹ ਸਬਜ਼ੀ ਪਸੰਦ ਹੈ। ਅੱਜ ਅਸੀਂ ਉਹੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ, ਬਹੁਤ ਹੀ ਵਧੀਆ ਤੇ ਅਲੱਗ ਫਲੇਵਰ ਦੀ। ਮੇਰੇ ਘਰ ਦੇ ਮੈਂਬਰ ਵੀ ਇਹਨੂੰ ਖਾਣਾ ਪਸੰਦ ਨਹੀਂ ਕਰਦੇ। ਜੇ ਮੈਂ ਇਸ ਤਰੀਕੇ ਨਾਲ ਬਣਾ ਲੈਂਦੀ ਹੈ ਤਾਂ ਉਹ ਪਛਾਣ ਹੀ ਨਹੀਂ ਸਕਦੇ ਕਿ ਅਸੀਂ ਉਹੀ ਸਬਜ਼ੀ ਖਾਧੀ ਹੈ ਜਿਹਨੂੰ ਅਸੀਂ ਨਹੀਂ ਖਾਣਾ ਚਾਹੁੰਦੇ। ਇਹਦੇ ਵਿੱਚ ਉਹੀ ਮਸਾਲੇ ਪਾਏ ਆ, ਕੋਈ ਐਕਸਟਰਾ ਕੋਈ ਬਾਹਰਲਾ ਮਸਾਲਾ ਨਹੀਂ ਪਾਉਣਾ ਜਿਹੜਾ ਸਾਡੇ ਕੋਲ ਨਹੀਂ ਹੋਵਾ। ਸਿਰਫ ਉਹੀ ਤਿੰਨ ਚਾਰ ਮਸਾਲੇ ਜਿਹੜੇ ਸਾਡੇ ਘਰ ਵਿੱਚ ਆਮ ਹੁੰਦੇ ਆ ਤੇ ਅਸੀਂ ਆਮ ਹੀ ਸਬਜ਼ੀ ਵਿੱਚ ਪਾਉਂਦੇ ਆ। ਸਿਰਫ ਇੱਕ ਤਰੀਕਾ ਬਦਲਣ ਦੇ ਨਾਲ ਸਬਜ਼ੀ ਦਾ ਫਲੇਵਰ ਇੰਨਾ ਚੇਂਜ ਹੋ ਜਾਂਦਾ ਏ ਜਿਸ ਨੂੰ ਖਾਂਦੇ ਹੀ ਮੂੰਹ ਨੂੰ ਸਵਾਦ ਆਉਂਦਾ। ਜੇ ਸਾਨੂੰ ਇੱਕ ਫੁਲਕੇ ਦੀ ਭੁੱਖ ਹੈ ਤਾਂ ਅਸੀਂ ਦੋ ਤਿੰਨ ਫੁਲਕੇ ਇਹਦੇ ਨਾਲ ਖਾ ਜਾਂਦੇ ਆ। ਇਹ ਸਬਜ਼ੀ ਅਸੀਂ ਕਿਸ ਤਰ੍ਹਾਂ ਬਣਾਈ ਆ, ਆਓ ਬਣਾ ਕੇ ਤਿਆਰ ਕਰਦੇ ਆ ਗਰਮਾ ਗਰਮ ਸਬਜ਼ੀ। ਜੇ ਹਜੇ ਤੱਕ ਤੁਸੀਂ ਮੇਰੇ channel H K Punjabi kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਮੇਰੀ ਗਰੰਟੀ ਹੈ ਇਹ ਸਬਜ਼ੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਹੈ ਕਿ ਇੱਕ ਵੀਡੀਓ ਬਣਾਉਣ ਦੇ ਲਈ ਕਾਫੀ ਟਾਈਮ ਲੱਗ ਜਾਂਦਾ ਹੈ, ਇਸ ਲਈ ਤੁਸੀਂ ਇਹਨੂੰ ਵੱਧ ਤੇ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਲਾਈਕ ਤਾਂ ਕਰ ਹੀ ਦਿਆ ਕਰੋ। ਸਬਜ਼ੀ ਬਣਾਉਣ ਦੇ ਲਈ ਅਸੀਂ ਲੌਕੀ ਲੈ ਲਈ ਹੈ। ਤੁਸੀਂ ਘੀਆ ਵੀ ਲੈ ਸਕਦੇ ਹੋ ਗੋਲ ਸਾਈਜ਼ ਦਾ, ਇਸ ਤਰ੍ਹਾਂ ਤੁਸੀਂ ਲੰਬੇ ਸਾਈਜ਼ ਦੀ ਲੌਕੀ ਵੀ ਲੈ ਸਕਦੇ ਹੋ। ਹੁਣ ਇਹਦਾ ਛਿਲਕਾ ਉਤਾਰ ਕੇ ਇਹਨੂੰ ਕੱਟ ਕੇ ਰੱਖ ਲੈਂਦੇ ਆ। ਛਿਲਕਾ ਉਤਾਰ ਲਿਆ, ਹੁਣ ਅਸੀਂ ਇਹਨੂੰ ਚੀਰ ਲੈਂਦੇ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਬੀਜ ਥੋੜ੍ਹੇ ਜਿਹੇ ਵਿੱਚ ਇਹਦੇ ਪੱਕੇ ਵੀ ਹੈ, ਇਹ ਆਪਾਂ ਨਿਕਾਲ ਦਿੰਦੇ ਆ। ਜੇ ਕੱਚੇ ਬੀਜ ਹੈਗੇ ਤਾਂ ਤੁਸੀਂ ਵਿੱਚੇ ਚੀਰ ਲੈਣੇ ਹੈ, ਜੇ ਪੱਕੇ ਆ ਤਾਂ ਇਸ ਤਰ੍ਹਾਂ ਤੁਸੀਂ ਨਿਕਾਲ ਦੇਣੇ ਹੈ। ਇਸ ਤਰ੍ਹਾਂ ਛੋਟੇ ਛੋਟੇ ਪੀਸ ਕਰ ਲੈਣੇ, ਵੱਡੇ ਨਹੀਂ ਕਰਨੇ, ਛੋਟੇ ਸਾਈਜ਼ ਦੇ ਤੁਸੀਂ ਕਰਕੇ ਇਹ ਸਾਰੇ ਲੌਕੀ ਨੂੰ ਕੱਟ ਕੇ ਰੱਖ ਲੈਣਾ ਹੈ।
Loki ਤਾਂ ਅਸੀਂ ਚੀਰ ਕੇ ਰੱਖ ਲਈ ਹੈ। ਹੁਣ ਚੱਲਦੇ ਆ ਗੈਸ ਵੱਲ। ਅੱਜ ਜਿਹੜੀ ਅਸੀਂ ਆਪਾਂ ਘੀਏ ਦੀ ਸਬਜ਼ੀ ਬਣਾਵਾਂਗੇ, ਥੋੜੀ ਅਲੱਗ ਤਰ੍ਹਾਂ ਬਣਾਵਾਂਗੇ। ਮੈਨੂੰ ਪਤਾ ਹੈ ਕਿ ਘੀਆ ਖਾਣਾ ਬਹੁਤ ਹੀ ਘੱਟ ਪਸੰਦ ਹੈਗਾ, ਤਾਂ ਤੁਹਾਡੇ ਘਰ ਵਿੱਚ ਵੀ ਕਿਸੇ ਨਾ ਕਿਸੇ ਨੂੰ ਪਸੰਦ ਨਹੀਂ ਹੈਗਾ। ਅੱਜ ਅਸੀਂ ਇੱਕ ਅਲੱਗ ਤਰੀਕੇ ਦੇ ਨਾਲ ਬਣਾਉਣਾ, ਜਿਹਦੇ ਨਾਲ ਬਹੁਤ ਹੀ ਵਧੀਆ ਇਹ ਸਵਾਦ ਬਣਦਾ ਵਾ। ਹੁਣ ਕੁਛ ਨਹੀਂ ਕਰਨਾ, ਘੀਆ ਵਿੱਚ ਪਾ ਦੇਣਾ ਹੈ। ਹੁਣ ਇਹਦੇ 'ਚ ਪਾਵਾਂਗੇ ਅਸੀਂ ਡੇਢ ਗਲਾਸ ਦੁੱਧ ਦਾ। ਕਿ ਅਸੀਂ ਅੱਜ ਬਣਾ ਕੇ ਤਿਆਰ ਕਰਨੀ ਹੈ ਦੁੱਧ ਵਾਲੇ ਘੀਏ ਦੀ ਸਬਜ਼ੀ। ਬਹੁਤ ਹੀ ਵਧੀਆ ਤੇ ਚਟਪਟੀ ਬਣਦੀ ਹੈ। ਇਹਦਾ ਫਲੇਵਰ ਪਨੀਰ ਵਾਂਗੂ ਆਊਗਾ। ਜਿਸ ਤਰ੍ਹਾਂ ਤੁਸੀਂ ਪਨੀਰ ਜਦ ਅਸੀਂ ਸਬਜ਼ੀ ਨੂੰ ਖਾਵਾਂਗੇ ਤਾਂ ਇਹਦਾ ਫਲੇਵਰ ਇਸ ਤਰ੍ਹਾਂ ਆਊਗਾ ਕਿ ਇਹਦੇ ਵਿੱਚ ਪਨੀਰ ਪਾਇਆ ਹੋਇਆ ਹੈ। ਇਹ ਬਿਲਕੁਲ ਪਤਾ ਨਹੀਂ ਲੱਗੂਗਾ ਕਿ ਇਹ ਦੁੱਧ ਦੀ ਸਬਜ਼ੀ ਬਣੀ ਹੋਈ ਹੈ, ਕਿ ਇੰਨੀ ਜ਼ਿਆਦਾ ਤੇ ਚਟਪਟੀ ਬਣਦੀ ਹੈ। ਬਸ ਕੁਛ ਨਹੀਂ ਕਰਨਾ, ਘੀਆ ਪਾ ਕੇ, ਘੀਆ ਤੇ ਦੁੱਧ ਪਾ ਕੇ ਇਹਨੂੰ ਤੁਸੀਂ ਢੱਕ ਕੇ ਪਕਾ ਲੈਣਾ, ਜਦ ਤੱਕ ਦੁੱਧ ਐਨ ਬਿਲਕੁਲ ਸੌਸ ਨਹੀਂ ਹੋ ਜਾਂਦਾ ਤੇ ਦਾਣੇਦਾਰ ਨਹੀਂ ਬਣ ਜਾਂਦਾ, ਜਦ ਤੱਕ ਤੁਸੀਂ ਇਹਨੂੰ ਪਕਾ ਲੈਣਾ ਹੈ। ਜਾਨੂੰ ਉਧਰ ਅਸੀਂ ਦੂਜੀ ਸਾਈਡ ਤੜਕੇ ਦੀ ਤਿਆਰੀ ਕਰ ਲੈਂਦੇ ਆ। ਦਸ ਕੁ ਮਿੰਟ ਹੋ ਗਏ ਰੱਖੇ ਹੋਏ ਨੂੰ, ਦੁੱਧ ਸਾਡਾ ਸੌਸ ਹੋ ਗਿਆ। ਬਸ ਦੋ ਤੋਂ ਤਿੰਨ ਕੁ ਮਿੰਟ ਇਹਨੂੰ ਹੋਰ ਸੇਕ ਲਵਾ ਲੈਂਦੇ। ਹੁਣ ਤੁਸੀਂ ਦੇਖ ਸਕਦੇ ਜਿਹੜਾ ਦੁੱਧ ਪਾਇਆ ਸੀਗਾ ਕਿਸ ਤਰ੍ਹਾਂ ਪਨੀਰ ਵਾਂਗੂ ਹੋ ਗਿਆ ਇਹ। ਐਨ ਉਸੇ ਤਰ੍ਹਾਂ ਲੱਗੂਗੇ ਕਿ ਪਨੀਰ ਦੀ ਸਬਜ਼ੀ ਹੈ। ਘੀਆ ਵੀ ਸਾਡਾ ਸੌਫਟ ਹੋ ਗਿਆ ਹੈ। ਬਸ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਵਾ ਕੇ ਬਾਅਦ ਵਿੱਚ ਲਾ ਦਿੰਦੇ ਆ ਤੜਕਾ। ਬਸ ਇੰਨਾ ਕੁ ਆਪਾਂ ਪਕਾਉਣਾ ਹੈ ਤੇ ਥੋੜਾ ਜਿਹਾ ਇਸ ਤਰ੍ਹਾਂ ਦੁੱਧ ਰੱਖ ਲੈਣਾ। ਜਦ ਬਾਅਦ ਚ ਅਸੀਂ ਤੜਕਾ ਲਾਵਾਂਗੇ ਹੈ ਕਿ ਦੁਬਾਰਾ ਸਾਨੂੰ ਪਾਣੀ ਨਾ ਲਾਣਾ ਪਵੇ, ਇਸ ਲਈ ਪਹਿਲੇ ਤੁਸੀਂ ਦੁੱਧ ਥੋੜਾ ਜਿਹਾ ਵਿੱਚ ਰਹਿਣ ਦਿਓ। ਘੀਆ ਵੀ ਸਾਡਾ ਬਿਲਕੁਲ ਐਨ ਸੌਫਟ ਹੋ ਗਿਆ ਵਾ। ਤੜਕੇ ਦੇ ਲਈ ਪਿਆਜ਼, ਲਸਣ, ਹਰੀ ਮਿਰਚ ਤੇ ਟਮਾਟਰ। ਟਮਾਟਰ ਦਾ ਅਸੀਂ ਪੇਸਟ ਬਣਾ ਲਿਆ ਹੈ ਤੇ ਲਸਣ ਇਸ ਤਰ੍ਹਾਂ ਕੱਟ ਲੈਣਾ ਹੈ। ਉਸੇ ਕੜਾਈ ਵਿੱਚ ਦੁਬਾਰਾ ਫਿਰ ਤੜਕਾ ਲਾ ਲੈਂਦੇ ਆ, ਪਾ ਲੈਂਦੇ ਆ ਰਿਫਾਈਨਡ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਲੈ ਸਕਦੇ ਹੋ, ਜਿਹੜਾ ਯੂਜ਼ ਕਰਦੇ ਹੋ ਉਹੀ ਲੈ ਲੈਣਾ ਤੇ ਉਹਦੇ ਨਾਲ ਹੀ ਤੜਕਾ ਲਗਾ ਲੈਣਾ ਹੈ।
ਤੇਲ ਗਰਮ ਹੋ ਗਿਆ, ਇਹ 'ਚ ਪਾ ਦਿੰਦੇ ਆ ਸਾਬਤਾ ਧਨੀਆ। ਧਨੀਆ ਤਾਂ ਮੇਰੇ ਇੱਕ ਸਬਜ਼ੀ ਵਿੱਚ ਪਾਉਂਦੇ ਹੀ ਹੁੰਦੀ ਹੈ ਸਾਬਤਾ ਧਨੀਆ ਪਾਊਡਰ ਤਾਂ ਅਸੀਂ ਪਾਉਂਦੇ ਪਾਉਂਦੇ ਆ, ਸਾਬਤਾ ਧਨੀਆ ਵੀ ਜ਼ਰੂਰ ਪਾਇਆ ਕਰੋ, ਉਹਦੇ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਜੇ ਮੂੰਹ ਵਿੱਚ ਆਉਂਦਾ ਤਾਂ ਕਰੰਚੀ ਜਿਹਾ ਹੁੰਦਾ ਹੈ ਤਾਂ ਬੜਾ ਹੀ ਜ਼ਿਆਦਾ ਸਵਾਦ ਲੱਗਦਾ ਹੈ। ਹੁਣ ਇਹ 'ਚ ਪਾ ਦਿੰਦੇ ਆ ਸਾਬਤਾ ਜੀਰਾ, ਸੁੱਕੀਆਂ ਹੋਈਆਂ ਲਾਲ ਮਿਰਚਾਂ, ਬਸ ਹਲਕਾ ਜਿਹਾ ਇਹਨਾਂ ਨੂੰ ਬਰਾਊਨ ਕਰ ਲੈਣਾ, ਜ਼ਿਆਦਾ ਇਹਨਾਂ ਨੂੰ ਫੂਕਣਾ ਨਹੀਂ ਹੈਗਾ ਕਿ ਐਨ ਕਾਲੇ ਹੋ ਜਾਣ ਇਹ। ਉਹ ਦੇਖ ਸਕਦੇ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਇਹਦੇ 'ਚ ਪਾ ਦਿੰਦੇ ਆ ਲਸਣ। ਲਸਣ ਨੂੰ ਤੁਸੀਂ ਅੱਧਾ ਕੁ ਮਿੰਟ ਪਕਾਉਣਾ ਪਹਿਲਾਂ, ਇਹਦੇ ਨਾਲ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਹੈ। ਲਸਣ ਵੀ ਸਾਡਾ ਹੋ ਗਿਆ। ਇਸ ਤੋਂ ਬਾਅਦ ਪਾ ਦਿੰਦੇ ਆ ਪਿਆਜ਼, ਮਿਰਚਾਂ। ਤੁਸੀਂ ਇਸ ਦੇ ਵਿੱਚ ਲਾਲ ਮਿਰਚਾਂ ਦਾ ਪਾਊਡਰ ਵੀ ਪਾ ਸਕਦੇ ਹੋ ਤੇ ਹਰੀ ਮਿਰਚ ਤੁਸੀਂ ਇੱਕ ਮਿਰਚ ਹਰੀ ਪਾ ਲੈਣੀ ਹੈ ਤੇ ਥੋੜਾ ਜਿਹੀ ਲਾਲ ਮਿਰਚ ਪਾਊਡਰ ਪਾ ਲੈਣੀ ਹੈ। ਜੇ ਲਾਲ ਮਿਰਚ ਨਹੀਂ ਪਾਣੀ ਹੈ ਤਾਂ ਇਸ ਤਰ੍ਹਾਂ ਤੁਸੀਂ ਹਰੀ ਮਿਰਚ ਪਾ ਸਕਦੇ ਹੋ। ਹੁਣ ਇਹਨੂੰ ਤੜਕੇ ਨੂੰ ਭੁੰਨ ਲੈਂਦੇ ਚਾਰ ਤੋਂ ਪੰਜ ਕੁ ਮਿੰਟ। ਜੇ ਸਬਜ਼ੀ ਥੋੜ੍ਹੀ ਜਿਹੀ ਅਲੱਗ ਫਲੇਵਰ ਦੀ ਖਾਣੀ ਹੈ, ਜਿਸ ਤਰ੍ਹਾਂ ਆਪਾਂ ਘੀਏ ਦੀ ਸਬਜ਼ੀ ਬਣਾਈ, ਕੁਛ ਨਹੀਂ ਕਰਨਾ, ਉਹੀ ਮਸਾਲੇ ਪਾਏ ਆ ਤੇ ਉਹੀ ਤਿੰਨ ਚਾਰ ਚੀਜ਼ਾਂ ਦੇ ਨਾਲ ਹੀ ਸਬਜ਼ੀ ਥੋੜ੍ਹੀ ਜਿਹੀ ਅਲੱਗ ਬਣ ਜਾਂਦੀ ਹੈ। ਹਾਂ, ਨਹੀਂ ਕਿ ਜੇ ਸਵਾਦ ਚੀਜ਼ ਖਾਣੀ ਹੈ ਤਾਂ ਮਿਹਨਤ ਵੀ ਥੋੜ੍ਹੀ ਜਿਹੀ ਕਰਨੀ ਪੈਣੀ ਹੈ। ਹਰਦਮ ਅਸੀਂ ਇੱਕੋ ਚੀਜ਼ ਤਾਂ ਨਹੀਂ ਖਾ ਸਕਦੇ ਤੇ ਅੱਕ ਵੀ ਜਾਂਦੇ ਆ। ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਫਲੇਵਰ ਦੀਆਂ ਸਬਜ਼ੀਆਂ ਬਣਾ ਸਕਦੇ ਹੋ। ਬਸ ਤੜਕੇ ਨੂੰ ਦੋ ਕੁ ਮਿੰਟ ਇਹਨੂੰ ਹੋਰ ਪਕਾ ਲੈਂਦੇ ਆ। ਤੜਕਾ ਸਾਡਾ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਟਮਾਟਰਾਂ ਦਾ ਪੇਸਟ। ਟਮਾਟਰਾਂ ਦਾ ਪੇਸਟ ਪਾ ਕੇ ਤੜਕੇ ਨੂੰ ਤੁਸੀਂ ਦੁਬਾਰਾ ਇੱਕ ਮਿੰਟ ਇਹਨੂੰ ਹੋਰ ਪਕਾ ਲੈਣਾ ਹੈ।
ਤੜਕਾ ਸਾਡਾ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਊਡਰ ਮਸਾਲੇ। ਉਸ ਤੋਂ ਪਹਿਲਾਂ ਗੈਸ ਕਰ ਲੈਂਦੇ ਆ ਬਿਲਕੁਲ ਲੋ ਕਰ ਲੈਣਾ। ਲੋ ਕਰਕੇ ਹੀ ਪਾਊਡਰ ਮਸਾਲੇ ਪਾਣੇ ਆ। ਹੁਣ ਇਹ ਪਾ ਦਿੰਦੇ ਆ ਹਲਦੀ ਪਾਊਡਰ ਟੇਸਟ ਦੇ ਮੁਤਾਬਕ। ਔਰ ਤੁਸੀਂ ਜਿਹੜੇ ਵੀ ਪਾਊਡਰ ਮਸਾਲੇ ਪਾਣੇ ਆ, ਜਿੰਨੀ ਕੁ ਸਬਜ਼ੀ ਬਣਾਉਣੀ ਹੈ ਉਸ ਦੇ ਮੁਤਾਬਕ ਤੁਸੀਂ ਪਾਣੇ ਆ। ਨਮਕ, ਇਹਦੇ 'ਚ ਮਸਾਲੇ ਥੋੜ੍ਹੇ ਜਿਹੇ ਪੈਣੇ ਵੀ ਤੇਜ਼ ਹੈ ਕਿ ਅਸੀਂ ਇਹਦੇ ਵਿੱਚ ਪਾਇਆ ਹੋਇਆ ਹੈ ਦੁੱਧ। ਦੁੱਧ ਨਾਲ ਸਬਜ਼ੀ ਬਣਦੀ ਹੈ ਥੋੜ੍ਹੀ ਜਿਹੀ ਮਿੱਠੀ, ਇਸ ਲਈ ਮਸਾਲੇ ਵੀ ਥੋੜ੍ਹੇ ਜਿਹੇ ਨਮਕ ਅਤੇ ਹਲਦੀ ਨੋਰਮਲ ਜਿਹੇ ਰੱਖਣੇ ਆ, ਬਾਕੀ ਮਸਾਲੇ ਤੁਸੀਂ ਥੋੜ੍ਹੇ ਜਿਹੇ ਜ਼ਿਆਦਾ ਪਾ ਲੈਣੇ ਆ। ਗਰਮ ਮਸਾਲਾ ਔਰ ਇਹ 'ਚ ਪਾਉਂਦੇ ਅਸੀਂ ਇੱਕ ਪਾਊਡਰ ਹੋਰ, ਇਸ ਤਰ੍ਹਾਂ ਲੌਂਗ, ਕਾਲੀ ਮਿਰਚ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦਾਲਚੀਨੀ, ਉਹਦਾ ਇਹ ਪਾਊਡਰ ਬਣਾਇਆ ਹੋਇਆ ਹੈ, ਇਹ ਤੁਸੀਂ ਪਾ ਲੈਣਾ ਹੈ। ਥੋੜ੍ਹਾ ਜਿਹਾ ਲਾ ਲੈਂਦੇ ਆ ਪਾਣੀ ਅਤੇ ਗੈਸ ਕਰ ਲੈਂਦੇ ਫੁੱਲ ਆਂਚ 'ਤੇ। ਹੁਣ ਤੜਕੇ ਨੂੰ ਦੁਬਾਰਾ ਇਹਨੂੰ ਭੁੰਨ ਲੈਂਦੇ ਆ ਜਦ ਤੀਕਰ ਇਹ ਤੇਲ ਨਹੀਂ ਛੱਡ ਦਿੰਦਾ। ਇਸ ਤਰ੍ਹਾਂ ਤੁਸੀਂ ਕੜਛੀ ਚਲਾਉਂਦੇ ਹੀ ਤੜਕੇ ਨੂੰ ਪਕਾ ਲੈਣਾ ਹੈ। ਤੜਕਾ ਸਾਡਾ ਭੁੱਜ ਗਿਆ ਹੈ ਅਤੇ ਥੋੜ੍ਹਾ ਜਿਹਾ ਹਨੇਰਾ ਵੀ ਪੈਂਦਾ ਹੋਣਾ ਹੈ ਕਿ ਲਾਈਟ ਗਈ ਹੋਈ ਹੈ। ਜਿਸ ਤਰ੍ਹਾਂ ਦੇ ਪੰਜ ਛੇ ਦਿਨ ਹੋ ਗਏ ਹੈ ਬਹੁਤ ਜ਼ਿਆਦਾ ਬਾਰਿਸ਼ ਪੈਂਦੀ ਹੈ, ਲਾਈਟ ਤਾਂ ਦਿਨਾਂ ਨੂੰ ਕੱਟ ਹੀ ਰਹਿੰਦਾ ਹੈ, ਕਿੰਨੇ ਜ਼ਿਆਦਾ ਹੜ੍ਹ ਆਏ ਹੋਏ ਹੈ, ਇਸ ਲਈ ਲਾਈਟ ਵੀ ਥੋੜ੍ਹੀ ਜਿਹੀ ਘੱਟ ਕਰਕੇ ਥੋੜ੍ਹਾ ਜਿਹਾ ਹਨੇਰਾ ਜਿਹਾ ਪੈਂਦਾ ਹੋਣਾ, ਉਹਦੇ ਲਈ ਸੋਰੀ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਘੀਆ। ਹੁਣ ਤੁਸੀਂ ਦੇਖ ਸਕਦੇ ਉਸੇ ਤਰ੍ਹਾਂ ਲੱਗਦੀ ਹੈ ਕਿ ਇਹਦੇ ਵਿੱਚ ਪਨੀਰ ਪਾਇਆ ਹੋਇਆ ਹੈ, ਕਿ ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ, ਚਟਪਟੀ ਜਿਹੀ ਬਣਦੀ ਹੈ। ਜੇ ਤੁਹਾਨੂੰ ਥੋੜ੍ਹਾ ਜਿਹਾ ਲੱਗਾ ਹੈ, ਪਹਿਲਾਂ ਚੈੱਕ ਕਰ ਲੈਣਾ ਹੈ, ਤੇ ਤੁਹਾਨੂੰ ਥੋੜ੍ਹਾ ਜਿਹਾ ਲੱਗਾ ਕਿ ਸਬਜ਼ੀ ਥੋੜ੍ਹੀ ਜਿਹੀ ਸਾਡੀ ਮਿੱਠੀ ਹੈ, ਉਹਦੇ ਲਈ ਤੁਸੀਂ ਕਿਆ ਕਰਨਾ ਹੈ, ਇਹਦੇ ਵਿੱਚ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਅਤੇ ਨਿੰਬੂ ਦਾ ਰਸ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ ਜਾਂ ਇਮਲੀ ਦਾ ਪਾਣੀ ਪਾ ਲੈਣਾ ਹੈ, ਉਹ ਚੈੱਕ ਕਰਕੇ ਹੀ ਪਾਉਣਾ। ਜੇ ਤੁਹਾਨੂੰ ਥੋੜ੍ਹੀ ਜਿਹੀ ਮਿੱਠੀ ਹੀ ਟੇਸਟੀ ਲੱਗਦੀ ਹੈ ਤਾਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਹੀ ਪਾਇਓ।
ਇਹਨੂੰ ਅਸੀਂ ਹੁਣ ਦੋ ਕੁ ਮਿੰਟ ਸਬਜ਼ੀ ਨੂੰ ਢੱਕ ਕੇ ਪਕਾ ਲੈਂਦੇ ਆ ਕਿ ਮਸਾਲਾ ਵਿੱਚ ਐਨ ਰਚ ਜਾਵਾ, ਤੇ ਗੈਸ ਕਰ ਦਿੰਦੇ ਆ ਬਿਲਕੁਲ ਲੋ। ਲੋ ਆਂਚ ਤੇ ਹੀ ਦੋ ਕੁ ਮਿੰਟ ਪਕਾ ਲੈਣੀ ਸਬਜ਼ੀ ਨੂੰ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਮੈਂ ਚੈੱਕ ਵੀ ਕਰ ਲਈ ਹੈ, ਮੈਨੂੰ ਕੋਈ ਜ਼ਰੂਰਤ ਨਹੀਂ ਪਈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਤੁਹਾਨੂੰ ਥੋੜ੍ਹੀ ਜਿਹੀ ਮਿੱਠੀ ਲੱਗਾ ਤਾਂ ਤੁਸੀਂ ਇਹਦੇ ਵਿੱਚ ਕਿਆ ਕਿਆ ਪਾ ਸਕਦੇ ਆ। ਮੈਨੂੰ ਬਿਲਕੁਲ ਸਹੀ ਲੱਗੀ ਹੈ, ਇੰਨੀ ਜ਼ਿਆਦਾ ਸਵਾਦ ਹੈ। ਜੇ ਤੁਸੀਂ ਇੱਕ ਵਾਰ ਇਹ ਸਬਜ਼ੀ ਬਣਾ ਲਈ ਨਾ, ਮੇਰੀ ਗਰੰਟੀ ਹੈ ਇੰਨੀ ਤੁਹਾਨੂੰ ਵਧੀਆ ਲੱਗੂਗੀ ਹੈ, ਤੁਸੀਂ ਵਾਰ-ਵਾਰ ਇਸੇ ਤਰੀਕੇ ਦੇ ਨਾਲ ਘੀਏ ਦੀ ਸਬਜ਼ੀ ਬਣਾਓਗੇ ਕਿ ਇੰਨੀ ਜ਼ਿਆਦਾ ਵਧੀਆ ਬਣਦੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠੇ ਦਾ ਵੀ ਫਲੇਵਰ ਆਉਂਦਾ ਹੈ ਤੇ ਅਲੱਗ ਦੁੱਧ ਦਾ ਫਲੇਵਰ ਆਉਂਦਾ ਹੈ। ਬਣਨ ਨੂੰ ਵੀ ਬਹੁਤਾ ਟਾਈਮ ਨਹੀਂ ਲੱਗਿਆ, ਵੀਹ ਤੋਂ ਪੱਚੀ ਕੁ ਮਿੰਟ ਲੱਗੇ ਹੋਣੇ ਆ ਇਸ ਸਬਜ਼ੀ ਨੂੰ ਬਣਨ ਨੂੰ। ਜਲਦੀ ਹੀ ਬਣ ਜਾਂਦੀ ਹੈ। ਜੇ ਤੁਹਾਨੂੰ ਲੱਗੇ ਹੈ ਕਿ ਅਸੀਂ ਕੁੱਕਰ ਵਿੱਚ ਸੀਟੀਆਂ ਮਰਾ ਲੈਣੀਆਂ, ਤੇ ਮੈਂ ਇਸ ਲਈ ਕੁੱਕਰ ਵਿੱਚ ਸੀਟੀ ਨਹੀਂ ਮਰਾਈ ਕਿ ਦੁੱਧ ਮੈਂ ਡੇਢ ਗਲਾਸ ਪਾਇਆ ਸੀ ਤੇ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਉੱਬਲ ਕੇ ਥੋੜ੍ਹਾ ਜਿਹਾ ਬਾਹਰ ਆਉਣ ਲੱਗ ਪੈਂਦਾ ਹੈ। ਇਸ ਲਈ ਮੈਂ ਕੜਾਹੀ ਵਿੱਚ ਸਬਜ਼ੀ ਬਣਾਈ ਤੇ ਕੜਾਹੀ ਵਿੱਚ ਇਹਨਾਂ ਨੂੰ ਉਬਾਲ ਲਿਆ। ਹੁਣ ਬਣ ਕੇ ਤਿਆਰ ਹੈ ਸਾਡੀ ਦੁੱਧ ਵਾਲੀ ਘੀਏ ਦੀ ਸਬਜ਼ੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ। ਜੇ ਮੇਰੇ ਚੈਨਲ ਐਚ ਕੇ ਪੰਜਾਬੀ ਤੇ ਤੁਸੀਂ ਨਵੇਂ ਹੋ ਜਾਂ ਇਹਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਜਿਸ ਵਿੱਚ ਅਸੀਂ ਜਿਹੜੀ ਵੀ ਰੈਸਪੀ ਬਣਾਉਂਦੇ ਆ ਉਹ ਆਪਾਂ ਅਲੱਗ ਤਰੀਕੇ ਨਾਲ ਬਣਾਉਂਦੇ ਆ। ਅੱਜ ਇਸੇ ਤਰ੍ਹਾਂ ਅਸੀਂ ਘੀਏ ਦੀ ਸਬਜ਼ੀ ਅਲੱਗ ਫਲੇਵਰ ਦੀ ਬਣਾ ਕੇ ਤਿਆਰ ਕੀਤੀ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਐਚ ਕੇ ਪੰਜਾਬੀ ਕਿਚਨ ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।